ਅੰਮ੍ਰਿਤਸਰ ਵਿਖੇ ਲੋਹੜੀ ਦਾ ਤਿਉਹਾਰ ਵਿਸ਼ੇਸ਼ ਤੌਰ ਤੇ ਪਤੰਗਬਾਜ਼ੀ ਕਰਕੇ ਮਨਾਇਆ ਜਾਂਦਾ ਹੈ, ਜਿਸ ਨੂੰ ਲੈ ਕੇ ਪਤੰਗ ਉਡਾਉਣ ਲਈ ਇੱਕ ਨੌਜਵਾਨ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਆਇਆ ਹੈ, ਜਿਸ ਨੇ ਇੱਥੇ ਪਤੰਗ ਬਣਾਉਣ ਦਾ ਕਾਰੋਬਾਰ ਹੀ ਸ਼ੁਰੂ ਕਰ ਲਿਆ ਅਤੇ ਉਸ ਵੱਲੋਂ 15 ਤੋਂ 20 ਹੋਰ ਲੋਕਾਂ ਨੂੰ ਵੀ ਰੋਜ਼ਗਾਰ ਦਿੱਤਾ ਗਿਆ ਹੈ।
ਨੂੰ 16 ਸਾਲ ਹੋ ਗਏ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਅਨ ਸਿਟੀਜ਼ਨ, ਤੇ ਮਿੱਟੀ ਦੀ ਖਿੱਚ ਖਿੱਚ ਲਿਆਈ ਵਾਪਸ।
ਕੀ ਕਾਰਨ ਕੀ ਹੈ ਜੀ?
ਕਾਰਨ ਵੀਰ ਜੀ ਬਸ ਇਸ ਤਰ੍ਹਾਂ ਹੈ ਕਿ ਇੱਕ ਲਗਾ ਲਓ ਕਿ ਲਗਾਵ ਹੁੰਦਾ ਆਪਣੀ ਜ਼ਮੀਨ ਦੇ ਨਾਲ, ਵੀ ਆਪਣੇ ਪੰਜਾਬ ਦੇ ਵਿੱਚ ਸਕੂਨ, ਜਿਹਨੂੰ ਕਹਿੰਦੇ ਨੇ ਸਕੂਨ, ਸਕੂਨ ਮਿਲਦਾ ਇੱਥੇ ਆ ਕੇ, ਤਾਂ ਸਕੂਨ ਦੇ ਚੱਕਰ ਦੇ ਵਿੱਚ ਹੀ ਸਮਝ ਲਓ ਕਿ ਵਾਪਸ ਆਇਆ ਜੀ।
ਲੋਕੀ ਇੱਥੋਂ ਬਾਹਰ ਜਾਂਦੇ ਨੇ।
ਵੀਰ ਜੀ, ਬਹੁਤ ਵੱਡੀ ਗਲਤੀ ਕਹਿ ਲਓ, ਗਲਤੀ ਨਹੀਂ ਕਹਿ ਸਕਦੇ, it's choice ਕਿ ਹਰ ਇੱਕ ਬੰਦੇ ਦੀ ਚੋਇਸ ਹੈ ਕਿ ਉਹਨੂੰ ਲੱਗਦਾ ਹੈ ਕਿ ਅਗਰ ਕੋਈ ਸਟਰਗਲ ਕਰਦਾ, ਉਹਨੂੰ ਲੱਗਦਾ ਕਿ ਮੈਂ ਬਾਹਰ ਜਾ ਕੇ ਥੋੜਾ ਈਜ਼ੀ ਹੋ ਸਕਦਾ, ਜਾਂ ਇੱਕ ਲਗਾ ਲਓ ਕਿ ਮਿਡਲ ਕਲਾਸ ਜਿਹਦੇ ਪਿੱਛੇ ਕੁਝ ਨਹੀਂ ਹੈਗਾ, ਉਹਨੇ ਆਪਣੀ ਅਗਲੀ ਜਨਰੇਸ਼ਨ ਨੇ ਅਗਲਾ ਅਗਲਾ ਸਵਾਰਨਾ, ਉਹਦੇ ਲਈ ਤਾਂ ਓਕੇ ਆ।
ਤੁਸੀਂ ਵੀ ਗਏ?
ਪਰ ਜੇ ਕਿਸੇ ਕੋ ਜ਼ਮੀਨ ਜਾਇਦਾਦ ਸਾਰਾ ਕੁਝ ਹੁੰਦਿਆਂ ਗਿੰਦਿਆਂ ਫਿਰ ਉਹ ਕਵੇ ਕਿ ਮੈਂ ਆਸਟ੍ਰੇਲੀਆ ਜਾ ਕੇ ਵਧੀਆ ਲਾਈਫ ਲਈ ਜਾਣਾ, ਨਹੀਂ, ਉਹ ਗਲਤਫਹਿਮੀ ਆ ਭਾਜੀ, ਉੱਥੇ ਹੀ ਆ ਜਾਂਦੀ ਆ ਜ਼ਿੰਦਗੀ।
ਮੈਂ ਸਰ ਗੁਰੂ ਨਾਨਕਪੁਰੇ ਤੋਂ ਆਇਆ ਵਾਂ ਤੇ ਤਰਨਤਾਰਨ ਰੋਡ ਤੇ ਆਪਣੇ ਭਾਜੀ ਹੁਣਾਂ ਦੀ ਸ਼ੋਪ ਆ, ਆਸਟ੍ਰੇਲੀਆ ਤੋਂ ਅੰਮ੍ਰਿਤਸਰ, ਇਹਨਾਂ ਕੋਲ ਗੁੱਡੀ ਲੈਣ ਲਈ ਆਏ।
ਇਹ ਆਸਟ੍ਰੇਲੀਆ ਤੋਂ ਅੰਮ੍ਰਿਤਸਰ ਮਤਲਬ?
ਮਤਲਬ ਇਹ ਭਾਜੀ ਆਸਟ੍ਰੇਲੀਆ ਪਹਿਲਾਂ ਰਹਿੰਦੇ ਸੀ, ਸਪੈਸ਼ਲ ਅੰਮ੍ਰਿਤਸਰ ਆਏ ਆ।
ਤੇ ਤੁਸੀਂ ਇਹਨਾਂ ਕੋਲ ਗੁੱਡੀਆਂ ਤੇ ਹੋਰ ਵੀ ਕਦੇ ਮਿਲਦੀਆਂ ਇਹਨਾਂ ਕੋਲ?
ਗੁੱਡੀਆਂ ਸਰ ਇਹਨਾਂ ਕੋਲ ਤਾਂ ਲੈ ਆਏ ਮੈਂ ਨਾ, ਲਾਹੌਰੀ ਗੇਟ ਇੱਕ ਸ਼ੋਪ ਹੈਗੀ ਆ, I think ਕੁਝ ਸ਼ੋਪ ਆ, ਨਾਮ ਨਹੀਂ ਉਹਦਾ ਯਾਦ, ਉੱਥੇ ਨਾ ਇਹਨਾਂ ਦਾ ਗੁੱਡਾ ਇੱਕ ਪਿਆ ਸੀ ਛੋਟਾ ਡੇਢ ਤਾਵੀ ਦਾ, ਉਹ ਦੇਖਿਆ ਸੀ ਤੇ ਗੁੱਡੇ ਦੀ ਬਣਾਵਟ ਬਹੁਤ ਸੋਹਣੀ ਲੱਗੀ ਸੀ ਤੇ ਉਹਨਾਂ ਕੋਲ ਇਹਨਾਂ ਦਾ ਨੰਬਰ ਲਿਆ ਤੇ ਸਪੈਸ਼ਲ ਇਹਨਾਂ ਦਾ ਐਡਰੈਸ ਪੁੱਛ ਕੇ ਆਪਾਂ ਆਏ। ਤੇ ਗੁੱਡੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ ਆ, ਮਤਲਬ ਕਮਾਨੀ ਗੁੱਡੀ ਐਡੀ ਸੋਹਣੀ, ਮਤਲਬ ਇੱਕ ਤੋਂ ਹੁੰਦੇ ਨਾ ਗੁੱਡੀਆਂ ਬਣਾਉਂਦੇ ਆ ਜਿਹੜੇ ਖਰਾਬ ਕਰਦੀਆਂ ਕੁਛ, ਪ੍ਰੋਪਰ ਗੁੱਡੀ ਵਧੀਆ ਇਹਨਾਂ ਕੋਲ ਹੀ ਮਿਲੀ ਮੈਨੂੰ।
ਇਹ ਆਪਣੇ ਵੱਡੇ ਵੀਰ ਹੈਗੇ ਆ ਤੇ ਆਪਾਂ ਇਹ ਹਰ ਸਾਲ ਆਈਦਾ ਗੁੱਡੀ ਲੈਣ ਵਾਸਤੇ ਤੇ ਹਰ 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 ਰਕਮ ਦਾ ਡਿਜ਼ਾਈਨ ਹੈਗਾ ਉਹਨਾਂ ਕੋਲ, ਵੱਖਰੇ ਵੱਖਰੇ ਡਿਜ਼ਾਈਨ, ਜਿਹੜਾ ਮਰਜ਼ੀ ਲੈਣਾ ਹੋਵੇ, ਛੇ ਵੀ ਛੋਟਾ ਵੀ, ਮਤਲਬ ਕਿ ਡਿਜ਼ਾਈਨ ਬਹੁਤੇ ਵਧੀਆ ਹੈਗੇ ਆ। ਮਾਰਕੀਟ ਨਾਲੋਂ ਘੱਟ ਰੇਟ ਹੈਗਾ ਵਾ ਤੇ ਗੁੱਡੀ ਵੀ ਪੂਰੀ ਓਕੇ ਹੈਗੀ ਆ।
ਮਸ਼ਹੂਰ ਕਿਉਂ ਨਹੀਂ ਦੁਕਾਨ?
ਇਹ ਆਪਣੇ ਮੇਨ ਡਿਜ਼ਾਈਨ ਕਰਕੇ, ਬਾਕੀ ਵੀਰ ਉਹਨਾਂ ਦਾ ਸੁਭਾਅ ਵਧੀਆ ਵਾ, ਠੀਕ ਜੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।